ਫਗਵਾੜਾ ਸ਼ਹਿਰ ਦੇ ਵਿੱਚ ਬੀਤੀ ਦੇਰ ਰਾਤ ਅਣਪਛਾਤੀ ਹਮਲਾਵਰਾਂ ਵੱਲੋਂ ਇੱਕ ਆਟੋ ਚਾਲਕ ਨੂੰ ਗੋਲੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਤੇ ਮਿਲੀ ਜਾਣਕਾਰੀ ਦੇ ਅਨੁਸਾਰ ਆਟੋ ਚਾਲਕ ਕੁਲਦੀਪ ਸਿੰਘ, ਜੋ ਕਿ ਸੁਖਚੈਨ ਨਗਰ ਫਗਵਾੜਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਨੂੰ ਬੀਤੀ ਰਾਤ ਅਣਪਛਾਤੇ ਹਮਲਾਵਰਾਂ ਨੇ ਗੋਲੀ ਮਾਰ ਦਿੱਤੀ ਤੇ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਤੁਰੰਤ ਸਿਵਲ ਹਸਪਤਾਲ ਫਗਵਾੜਾ ਲਿਆਂਦਾ ਗਿਆ ਤੇ ਜਿੱਥੇ ਡਾਕਟਰ ਨੇ ਉਸ ਦੀ ਹਾਲਤ ਨੂੰ ਨਾਜ਼ੁਕ ਦੱਸਦੇ ਉਸ ਨੂੰ ਹਾਇਰ ਸੈਂਟਰ ਰੈਫਰ ਕਰ ਦਿੱਤਾ ਤੇ ਉੱਥੇ ਪਹੁੰਚਣ ਉਪਰੰਤ ਕੁਲਦੀਪ ਸਿੰਘ ਦੀ ਮੌਤ ਹੋ ਗਈ ਤੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਹਮਲੇ ਦੇ ਕਾਰਨਾਂ ਦਾ ਪਤਾ ਲਗਾਉਣ ਲਈ ਜਾਂਚ ਜਾਰੀ ਹੈ। ਫਗਵਾੜਾ ਨਿਊਜ਼ ਦੇ ਲਈ ਫਗਵਾੜਾ ਤੋਂ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
चुन्नू खान जी।
ਹਾਂਜੀ।
चुन्नू खान।
ਹਾਂਜੀ, ਕੀ ਮਾਮਲਾ ਕੀ ਇੱਕ ਜਿਹੜਾ ਰਾਤ ਦੇਰ ਰਾਤ ਗੋਲੀ ਚੱਲੀ ਆ?
देखो जी, मामला ये है कि ये ऑटो चलाता है, ठीक है जी। ये सवारी लेके गया हुआ था छोड़ने के लिए, छोड़ के उधर से आ रहा था। 10, 10:30 बजे की बात है, ठीक है जी।
हाँ जी।
10, 10:30, 10:45 बजे की बात है, सवारी छोड़ के आ रहा था, उसको किसी ने गोली मार दिया, ठीक है जी।
पता नहीं चला किसने गोली चलाई?
पता नहीं चला जी, हम लोग जब वहाँ पहुँचे तो कोई नहीं था।
कहाँ पे गोली चली है?
अब यही तो हम लोग जब पड़ा हुआ था वहाँ सुविधा के अंदर, जो कॉलोनी नहीं है उधर गली जाती है।
ਬਾਬਾ ਗਦੀਆ।
बाबे गदिया में।
हाँ जी, हाँ।
तो उसको
फिर वहाँ से हम लोग उसको ले गए सरकारी हॉस्पिटल में।
नाम क्या है उसका?
कुलदीप।
कुलदीप।
हाँ जी।
कितने कितने समय से ऑटो चलाता है?
वो 2 महीने से चलाता है।
कोई इसकी रंजिश तो नहीं पुरानी, कोई लाग डाट?
नहीं। नहीं, कोई
ਬੰਦਾ ਤਾਂ ਬਹੁਤ ਵਧੀਆ ਸੀ।
ਹਾਂਜੀ।
किसी से दुश्मनी नहीं, कोई कुछ नहीं।
ਹਾਂਜੀ, ਤੇ ਫਿਰ ਮਤਲਬ ਕਿ ਹੁਣ ਉਹ ਮਤਲਬ ਕਿ ਡੈਥ ਕਿੱਦਾਂ ਰਾਤੀ ਹੋ ਗਈ?
ਡੈਥ ਦੇਖੋ ਜੀ, ਇੱਥੋਂ ਉਹਨਾਂ ਨੂੰ ਜਲੰਧਰ ਭੇਜਦਾ, ਉੱਥੇ ਅਸੀਂ ਪਹੁੰਚੇ ਆ। ਉੱਥੇ ਕੀ ਨਾਮ ਹੁੰਦਾ ਉਹਦਾ, ਜਿਹੜਾ ਰੋੜਨੇ ਵਾਲਾ ਹੁੰਦਾ ਉਹ, ਉੱਥੇ ਰੇੜੀ ਤੇ ਲੰਮਾ ਪਾਇਆ ਉਹਨੂੰ, ਉਹਨਾਂ ਨੇ ਆਕਸੀਜਨ ਲਾਇਆ, ਆਕਸੀਜਨ ਲਾਤੇ ਲਾਤੇ ਉਹ ਸਮਝ ਲਓ ਕਿ
गोली कहाँ चल लगी हुई उसके?
गोली लगी है, यहाँ कमर पे लगी है, यहाँ आके लगी है।
तो पुलिस शिकायत की इस मामले को लेकर?
हाँ, गई थी।
पुलिस आई थी?
हाँ, आई थी पुलिस।
क्या मांग रखते हैं आप प्रशासन से?
हम अभी अभी तक कुछ नहीं मांग रखे हैं।
नहीं, इंसाफ क्या रखते हैं?
इंसाफ अब उनके घर वाली बताएगी, हम तो यार दोस्त हैं, साथ में गए हुए थे। अब उनके घर वाली क्या मांग करेगी, अब उन्हीं से पूछो।
रूपा।
ਹੈ ਜੀ?
रूपा।
ਕਿੱਥੇ ਰਹਿੰਦੇ ਜੀ?
सुखचैन नगर।
ਹੈ?
सुखचैन नगर।
ਹਾਂ, ਕੀ ਮਾਮਲਾ ਕੀ ਇੱਕ ਜਿਹੜਾ?
हमारे पति को गोली मार के किसी ने हत्या कर दिया है।
पता नहीं चला किसने मारी?
किसने मारी, नहीं पता लगा।
तो कितने बजे हुआ ये?
यही 10:30, 11 बजे लगभग।
आपके घर वाले का नाम क्या है?
कुलदीप।
ਕੁਲਦੀਪ। ਤੇ ਹੁਣ ਕਿੱਥੇ ਆ?
अस्पताल पे है।
ਹਸਪੀਟਲ?
हाँ।
ਠੀਕ ਠਾਕ ਹੈ?
नहीं।
ਮਰ ਗਿਆ ਜੀ।
ਤੇ ਕੋਈ ਪੈਸੇ ਮਤਲਬ ਕਿ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹ ਗੋਲੀ ਚੱਲੀ ਹੈ?
हमारे हस्बैंड ने फ़ोन करके बताया था।
ਇੰਜਰੀ the, but patient the condition ਨੂੰ ਸੀਰੀਅਸ ਦੇਖਦੇ ਹੋਏ ਅਸੀਂ ਉਹਨੂੰ ਗਾਂਹ ਜਲੰਧਰ ਰੈਫਰ ਕਰ ਦਿੱਤਾ ਹੈਗਾ ਪਰਚਾ ਕੱਟ ਕੇ।
ਸਰ, ਗੋਲੀ ਵਗੈਰਾ?
ਹਾਂਜੀ।
ਫਾਇਰ ਵਗੈਰਾ ਕਿੰਨੇ ਚੱਲੇ, ਕੁਛ ਪਤਾ ਲੱਗਾ?
ਹਾਂ, ਇਹ ਗੋਲੀ ਜਿਹੜੀ ਚੱਲੀ ਹੈ ਬਾਬਾ ਗਦੀਆ ਦੇ ਕੋਲ ਕਹਿੰਦੇ ਚੱਲੀ ਆ।
ਕਿੰਨੇ ਲੱਗੀਆਂ ਗੋਲੀਆਂ ਇਹਦੇ?
ਗੋਲੀ ਇੱਕ ਲੱਗੀ ਆ।
ਕੋਈ ਨਾਮ ਵਗੈਰਾ ਹੈ ਬੰਦੇ ਦਾ?
ਇਹ ਪੇਸ਼ੈਂਟ ਦਾ ਨਾਮ ਕੁਲਦੀਪ ਹੈ।
ਹਾਂਜੀ, ਕਿੱਥੇ ਦਾ ਰਹਿਣ ਵਾਲਾ ਹੈ?
ਇਹ ਸੁਖਚੈਨ ਨਗਰ ਦੇ ਰਹਿਣ ਵਾਲੇ ਹੈਗੇ ਆ।
ਅਤੇ ਫਿਰ ਕੰਡੀਸ਼ਨ ਕਿੱਦਾਂ ਸਰ ਇਹਨਾਂ ਦੀ?
ਪੇਸ਼ੈਂਟ ਦੀ ਕੰਡੀਸ਼ਨ ਤੇ ਸੀਰੀਅਸ ਹੈਗੀ, ਤਾਂ ਹੀ ਉਹਨੂੰ ਰੈਫਰ ਕੀਤਾ ਹੈਗਾ ਫਰਦਰ।
ਕਿਹੜੇ ਹੋਸਪਿਟਲ ਕੀਤਾ ਜੀ?
Civil hospital Jalandhar.
ਆਪਣਾ ਡਾਕਟਰ ਸਾਹਿਬ ਨਾਮ ਕੀ ਹੈ?
ਡਾਕਟਰ ਸੁਮੀਤਪਾਲ ਸਿੰਘ।
ਲੱਗੀ ਇੱਕ ਜਿਹੜਾ ਗੋਲੀ ਰਾਤ ਦੇਰ ਰਾਤ ਚੱਲੀ ਹੈ।
ਇਹ ਰਾਤ ਸਾਨੂੰ ਮੈਸੇਜ ਆਇਆ ਸੀਗਾ ਵੀ ਇੱਕ ਗੋਲੀ ਲੱਗਣ ਕਰਕੇ ਸਿਵਲ ਹਸਪਤਾਲ ਵਿੱਚ ਦਾਖਲ ਆ ਬੰਦਾ, ਅਤੇ ਜਿਹਦੇ ਕਰਕੇ ਅਸੀਂ ਮੌਕੇ 'ਤੇ ਗਏ ਹਾਂ ਤਾਂ ਬਾਅਦ 'ਚ ਉਹਨਾਂ ਨੂੰ ਰੈਫਰ ਕਰਕੇ ਦਿੱਤਾ ਅਤੇ ਉਹ ਜਲੰਧਰ ਭੇਜ ਦਿੱਤਾ ਗਿਆ ਸੀ ਉਹਨੂੰ।
ਸਰ, ਕੰਡੀਸ਼ਨ ਕਿੱਦਾਂ ਸੀਗੀ?
ਅਤੇ ਕੰਡੀਸ਼ਨ ਉਹਦੀ ਡਾਕਟਰ ਸਾਹਿਬ ਨੇ ਮਾੜੀ ਹੋਣ ਕਰਕੇ ਉਹਨੂੰ ਰੈਫਰ ਕਰ ਦਿੱਤਾ ਸੀ।
ਅਤੇ ਸਰ, ਕੋਈ ਪਹਿਚਾਣ ਵਗੈਰਾ ਹੈ ਕਿ ਬੰਦੇ ਦੀ, ਕਿੱਥੇ ਦਾ ਰਹਿਣ ਵਾਲਾ?
ਬੰਦੇ ਜਿਹੜਾ ਹੈਗਾ ਸੀਗਾ, ਇਹ ਬੰਦੇ ਦਾ ਨਾਂ ਕੁਲਦੀਪ ਸਿੰਘ ਆ, ਵਾਸੀ ਹੈਗਾ ਸੀ ਸੁਖਚੈਨ ਨਗਰ ਦਾ।